ਲਾਭਪਾਤਰੀ ਕਾਪੀ ਰੀਨਿਊ ਕਰਵਾਉਣ ਦਾ ਪੂਰਾ ਪ੍ਰੋਸੈਸ ਅਤੇ ਲੋੜੀਂਦਾ ਦਸਤਾਵੇਜ਼ ਕਿਹੜੇ-ਕਿਹੜੇ ਨੇ, ਅੱਜ ਉਸ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਗੱਲਾਂ ਕਰਾਂਗੇ ਤੇ ਤੁਹਾਨੂੰ ਸਾਰੀਆਂ ਗੱਲਾਂ ਡਿਟੇਲ ਦੇ ਵਿੱਚ ਸਮਝਾਵਾਂਗੇ। ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਸਾਡੇ ਦੁਆਰਾ ਇੱਥੇ ਹਰ ਇੱਕ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ। ਤਾਂ ਹੁਣ ਗੱਲ ਕਰਦੇ ਹਾਂ ਕਿ ਲਾਭਪਾਤਰੀ ਕਾਪੀ ਨੂੰ ਰੀਨਿਊ ਕਰਵਾਉਣ ਦਾ ਜਿਹੜਾ ਪੂਰਾ ਪ੍ਰੋਸੈਸ ਹੈ, ਉਹ ਕੀ ਹੈ। ਤਾਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫੀਸ ਦੀ। labour card ਰੀਨਿਊ ਕਰਵਾਉਣ ਦੀ ਫੀਸ ਜਿਹੜੀ ਹੈ, ਉਹ 405 ਰੁਪਏ ਹੈ। ਇਹ ਫੀਸ ਜਿਹੜੀ ਹੈ, ਤੁਸੀਂ ਸਿਰਫ ਸਰਕਾਰੀ ਸੁਵਿਧਾ ਕੇਂਦਰ ਜਾਂ ਲੇਬਰ ਦਫ਼ਤਰ ਦੇ ਵਿੱਚ ਹੀ ਅਦਾ ਕਰੋ। ਕਿਸੇ ਵੀ ਪ੍ਰਾਈਵੇਟ ਦੁਕਾਨ ਦੇ ਵਿੱਚ ਜਾਂ ਫਿਰ ਕਿਸੇ ਕੈਫੇ ਦੇ ਵਿੱਚ ਜਾ ਕੇ ਇਸ ਫੀਸ ਨੂੰ ਅਦਾ ਨਹੀਂ ਕਰਨਾ ਹੈ। ਹੁਣ ਤੁਹਾਨੂੰ ਕਿਹੜੇ-ਕਿਹੜੇ ਦਸਤਾਵੇਜ਼ਾਂ ਦੀ ਲੋੜ ਪੈਣੀ ਹੈ, ਤਾਂ ਤੁਹਾਨੂੰ ਪਹਿਲਾਂ ਦਸਤਾਵੇਜ਼ ਦੱਸਣ ਜਾ ਰਹੇ ਹਾਂ ਕਿ ਪੁਰਾਣੀ ਲਾਭਪਾਤਰੀ ਕਾਪੀ ਹੈ, ਜੇਕਰ ਤੁਹਾਡੇ ਕੋਲ ਮੌਜੂਦ ਹੈ ਤਾਂ ਉਸ ਨੂੰ ਜ਼ਰੂਰ ਲੈ ਕੇ ਜਾਓ। ਦੂਜੇ ਨੰਬਰ ਤੇ ਆਧਾਰ ਕਾਰਡ, ਸਾਰੇ ਪਰਿਵਾਰ ਵਿੱਚ ਜਿੰਨੇ ਵੀ ਮੈਂਬਰ ਨੇ, ਉਹਨਾਂ ਦੇ ਵੀ ਆਧਾਰ ਕਾਰਡ ਨਾਲ ਚਾਹੀਦੇ ਨੇ। ਪਾਸਪੋਰਟ ਸਾਈਜ਼ ਫੋਟੋ, ਘਰ ਦੇ ਸਾਰੇ ਮੈਂਬਰਾਂ ਦੀ ਇੱਕ ਗਰੁੱਪ ਫੋਟੋ, ਜੇਕਰ ਤੁਹਾਡੇ ਪਰਿਵਾਰ ਦੀ ਗਰੁੱਪ ਫੋਟੋ ਹੈ ਤਾਂ ਉਸ ਨੂੰ ਜ਼ਰੂਰ ਲੈ ਕੇ ਜਾਣਾ ਹੈ, ਜੇ ਨਹੀਂ ਹੈ ਤਾਂ ਤੁਸੀਂ ਕਰਵਾ ਕੇ ਜਾਇਓ। ਤੇ ਤੁਹਾਡੇ ਕੋਲ ਇੱਕ ਬੈਂਕ ਪਾਸਬੁੱਕ ਕਾਪੀ ਚਾਹੀਦੀ ਹੈ, ਜਿਸ ਵਿੱਚ ਖਾਤੇ ਦਾ ਸਾਰਾ ਵੇਰਵਾ ਹੋਵੇ, ਤੇ ਇੱਕ ਤੁਹਾਡਾ ਸਵੈ ਘੋਸ਼ਣਾ ਪੱਤਰ, ਪਿਛਲੇ 90 ਦਿਨਾਂ ਦਾ ਕੰਮ ਦਾ ਵੇਰਵਾ, ਜੇਕਰ ਠੇਕੇਦਾਰ ਮਿਸਤਰੀ ਕੋਲ ਕੰਮ ਕੀਤਾ ਹੋਵੇ ਤਾਂ ਉਸ ਦਾ ਸਾਰਾ ਵੇਰਵਾ ਚਾਹੀਦਾ। ਜੇਕਰ ਕੋਈ ਨਵਾਂ ਬੱਚਾ ਇਸ ਦੇ ਵਿੱਚ ਸ਼ਾਮਿਲ ਕਰਨਾ ਹੈ ਤਾਂ ਉਸ ਦਾ ਆਧਾਰ ਕਾਰਡ ਤੇ ਉਸ ਦੀ ਇੱਕ ਫੋਟੋ ਵੀ ਲੈ ਕੇ ਜਾਓ। ਸਭ ਤੋਂ ਜ਼ਰੂਰੀ ਗੱਲ ਇੱਥੇ ਰੀਨਿਊ ਕਰਵਾਉਣਾ ਹੈ ਤਾਂ ਫਿਰ ਸਿਰਫ ਇਹ ਸਰਕਾਰੀ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ, ਸਰਕਾਰੀ ਲੇਬਰ ਦਫ਼ਤਰ ਦੇ ਵਿੱਚ ਹੀ ਰੀਨਿਊ ਕਰਵਾਉਣਾ। ਕਿਸੇ ਵੀ ਪ੍ਰਾਈਵੇਟ ਦੁਕਾਨ ਦੇ ਵਿੱਚ, ਕਿਸੇ ਵੀ ਕੈਫੇ ਦੇ ਵਿੱਚ ਤੁਸੀਂ ਇਹ ਕੰਮ ਨਹੀਂ ਕਰਵਾਉਣਾ। ਹੁਣ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ? ਜਦੋਂ ਵੀ ਤੁਹਾਡੀ ਇਹ ਕਾਪੀ ਰੀਨਿਊ ਕਰਵਾਉਣੀ ਹੋਵੇਗੀ ਤਾਂ ਉਸ ਦੇ ਵਿੱਚ ਰੀਨਿਊ ਕਰਵਾਉਣ ਸਮੇਂ ਲਾਈਵ ਫੋਟੋ ਖਿੱਚੀ ਜਾਂਦੀ ਹੈ, ਇਹ ਗੱਲ ਯਾਦ ਰੱਖਿਓ। ਤੇ ਦੂਜੇ ਨੰਬਰ ਤੇ ਜੇਕਰ ਕੋਈ 405 ਰੁਪਏ ਤੋਂ ਵੱਧ ਫੀਸ ਮੰਗ ਰਿਹਾ ਹੈ ਤਾਂ ਉਸ ਦੀ ਸ਼ਿਕਾਇਤ ਕਰ ਸਕਦੇ ਹੋ, ਕਿਉਂਕਿ 405 ਰੁਪਏ ਤੋਂ ਜ਼ਿਆਦਾ ਕਿਤੇ ਵੀ ਫੀਸ ਨਹੀਂ ਹੈ। ਪ੍ਰਿੰਟ ਆਊਟ ਕੇਵਲ 50 ਰੁਪਏ ਦੀ ਫੀਸ ਨਾਲ ਕਿਸੇ ਵੀ ਕੰਪਿਊਟਰ ਸੈਂਟਰ ਤੋਂ ਕਢਵਾ ਸਕਦੇ ਹੋ। ਹੁਣ labour card ਦੇ ਤੁਹਾਨੂੰ ਫਾਇਦੇ ਵੀ ਦੱਸ ਦਿੰਦੇ ਹਾਂ।
labour card ਰਹਿਣ ਨਾਲ ਸਰਕਾਰੀ ਯੋਜਨਾਵਾਂ ਜਿਵੇਂ ਮਜ਼ਦੂਰ ਪੈਨਸ਼ਨ, ਸਿਹਤ ਬੀਮਾ, ਆਵਾਸ ਯੋਜਨਾ ਲਾਭ ਲੈ ਸਕਦੇ ਹੋ। ਇਹ ਪ੍ਰੋਸੈਸ ਪੰਜਾਬ ਸਰਕਾਰ ਦੇ ਨਿਯਮਾਂ ਅਨੁਸਾਰ ਹੈ। ਕੋਈ ਵੀ ਸ਼ੰਕਾ ਹੋਵੇ ਤਾਂ ਸਥਾਨਕ ਲੇਬਰ ਦਫ਼ਤਰ ਦੇ ਵਿੱਚ ਸੰਪਰਕ ਵੀ ਕਰ ਸਕਦੇ ਹੋ।